Diwali ਦੇ ਤਿਉਹਾਰ ਨੂੰ ਲੈ ਕੇ ਤਿਆਰੀਆਂ ਪੂਰੇ ਜ਼ੋਰਾਂ ਤੇ ਚੱਲ ਰਹੀਆਂ ਨੇ। ਮੈਂ ਇਸ ਵਕਤ ਮੋਹਾਲੀ ਦੇ ਥ੍ਰੀ ਬੀ ਟੂ the market ਦੇ ਵਿੱਚ ਖੜੀ ਹਾਂ। ਪੂਰੀ ਮਾਰਕੀਟ ਜਿਹੜੀ ਹੈ ਸੱਜੀ ਹੋਈ ਹੈ ਲਾਈਟਾਂ ਦੇ ਨਾਲ। ਹਰ ਮਿਠਾਈ ਦੀ ਦੁਕਾਨ ਜਿਹੜੀ ਹੈ ਬਹੁਤ ਸੋਹਣੇ ਤਰੀਕੇ ਨਾਲ ਸਜਾਈ ਗਈ ਹੈ। ਤਰ੍ਹਾਂ ਤਰ੍ਹਾਂ ਦੇ ਸਮਾਨ, ਆਈਟਮਸ ਜਿਹੜੀਆਂ ਗਿਫਟ ਆਈਟਮਸ ਬਾਜ਼ਾਰ ਦੇ ਵਿੱਚ ਉਪਲਬਧ ਨੇ। ਬੱਚਿਆਂ ਲਈ ਖਾਸ ਤੌਰ ਤੇ ਗਿਫਟ ਪੈਕ ਆਏ ਨੇ Diwali ਦੇ ਤਿਉਹਾਰ ਤੇ ਦੇਣ ਦੇ ਲਈ। ਤੁਸੀਂ ਵੇਖ ਸਕਦੇ ਹੋ ਤਰ੍ਹਾਂ ਤਰ੍ਹਾਂ ਦੀਆਂ ਪੈਕਿੰਗਸ ਆਪਣੇ ਬਜਟ ਦੇ ਹਿਸਾਬ ਦੇ ਨਾਲ, ਲੋਕਾਂ ਦੀ ਜੇਬ ਦੇ ਹਿਸਾਬ ਦੇ ਨਾਲ ਮਾਰਕੀਟ ਦੇ ਵਿੱਚ ਉਪਲਬਧ ਨੇ। ਡਰਾਈ ਫਰੂਟਸ ਦੀ ਵੀ ਬਹੁਤ ਹੱਦ ਤੱਕ ਵੈਰਾਈਟੀ ਜਿਹੜੀ ਹੈ ਬਾਜ਼ਾਰਾਂ ਦੇ ਵਿੱਚ ਆਈ ਹੋਈ ਹੈ। ਲੋਕ ਆਪਣੇ ਸਗੇ ਸੰਬੰਧੀਆਂ ਨੂੰ ਦੇਣ ਦੇ ਲਈ ਤੋਹਫੇ ਜਿਹੜੇ ਨੇ ਪੈਕ ਕਰਵਾ ਰਹੇ ਨੇ ਤਾਂ ਕਿ Diwali ਦਾ ਇਹ ਤਿਉਹਾਰ ਜਿਹੜਾ ਚੰਗੇ ਤਰੀਕੇ ਨਾਲ ਮਨਾਇਆ ਜਾਏ। ਜੇ ਦੂਸਰੇ ਪਾਸੇ ਗੱਲ ਕਰੀਏ ਤਾਂ ਪੂਰੇ ਬਾਜ਼ਾਰ ਦੇ ਵਿੱਚ ਇਹੀ ਹਾਲਤ ਹੈ। ਪੂਰੇ ਬਾਜ਼ਾਰ ਦੇ ਵਿੱਚ ਸਟਾਲ ਲੱਗੇ ਹੋਏ ਨੇ, ਵੱਖਰੀ ਵੱਖਰੀ ਗਿਫਟ ਆਈਟਮਸ, ਸਿਰਫ ਮਿਠਾਈ ਨਹੀਂ ਹੋਰ ਵੀ ਕਈ ਗਿਫਟ ਆਈਟਮਸ ਜਿਹੜੀਆਂ ਬਾਜ਼ਾਰਾਂ 'ਚ ਲੱਗੀਆਂ ਹੋਈਆਂ ਨੇ। ਲੋਕ ਖਰੀਦਦਾਰੀ ਵੀ ਪੂਰੀ ਕਰ ਰਹੇ ਨੇ। ਕੁੱਲ ਮਿਲਾ ਕੇ ਜੇ ਗੱਲ ਕਰੀਏ ਤਾਂ Diwali ਦੇ ਇਸ ਤਿਉਹਾਰ ਨੂੰ ਲੈ ਕੇ ਪੂਰੇ ਜ਼ੋਰਾਂ ਸ਼ੋਰਾਂ ਤੇ ਲੋਕਾਂ ਦੇ ਵਿੱਚ ਖੁਸ਼ੀ ਜਿਹੜੀ ਹੈ ਉਹ ਦਿਖਾਈ ਦੇ ਰਹੀ ਹੈ। Jasmeet Kaur, A B P News, Mohali.